ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡਾ ਸਰੀਰ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ, ਭਾਵ ਕਿ ਸਰੀਰ ਨੂੰ ਆਲਸ ਪਿਆ ਰਹਿੰਦਾ ਹੈ, ਕਿਸੇ ਵੀ ਕੰਮ ਨੂੰ ਕਰਨ ਨੂੰ ਮਨ ਨਹੀਂ ਕਰਦਾ। ਕਈਆਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਉਹਨਾਂ ਦੇ ਸਰੀਰ ਨੂੰ ਕੋਈ ਨਾ ਕੋਈ ਦੁੱਖ ਰੋਗ ਲੱਗਾ ਹੈ ਅਤੇ ਕਈਆਂ ਨੂੰ ਬਿਨਾਂ ਦੁੱਖ ਰੋਗ ਲੱਗਿਆਂ ਹੀ ਆਲਸ ਦਲਿੱਦਰ ਘੇਰੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਹਨ ਤੇ ਸਾਡੇ ਸਰੀਰ ਨੂੰ ਕੀ ਹੋ ਰਿਹਾ ਹੈ, ਕਿਸੇ ਨੇ ਕੁਝ ਕਰ ਨਹੀਂ ਦਿੱਤਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਹੈ। ਸੰਗਤ ਜੀ, ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ ਜਾਂ ਢਿੱਲਾ ਰਹਿੰਦਾ ਹੈ, ਉਹ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤ ਨੂੰ ਜ਼ਰੂਰ ਅਪਣਾਉਣ, ਤਾਂ ਦੇਖਣਾ ਸਰੀਰ ਦਾ ਸਾਰਾ ਆਲਸ ਦਲਿੱਦਰ ਦੂਰ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਰੋਗ ਲੱਗਾ ਹੈ, ਉਹ ਵੀ ਠੀਕ ਹੋ ਜਾਵੇਗਾ। ਮਹਾਂਪੁਰਖ ਜੀ ਇਥੋਂ ਤੀਕਰ ਦੱਸਦੇ ਹਨ ਕਿ ਭਾਵੇਂ ਦੁੱਖ ਰੋਗ ਤਨ ਦਾ ਹੋਵੇ, ਭਾਵੇਂ ਮਨ ਦਾ ਹੋਵੇ, ਇਸ ਜੁਗਤੀ ਦੇ ਨਾਲ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ, ਮਨ ਦੇ ਦੁੱਖ ਦੂਰ ਹੁੰਦੇ ਹਨ। ਜਿਵੇਂ ਹਰ ਵੇਲੇ ਚਿੰਤਾ ਲੱਗੀ ਰਹਿਣੀ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਪਰ ਨਹੀਂ, ਫਿਰ ਵੀ ਵਾਰ-ਵਾਰ ਸਾਡੇ ਉੱਤੇ ਕੋਈ ਨਾ ਕੋਈ ਚਿੰਤਾ, ਕੋਈ ਨਾ ਕੋਈ ਬੋਝ ਬਣਿਆ ਰਹਿੰਦਾ ਹੈ। ਤਾਂ ਇਹ ਮਨ ਦੇ ਰੋਗ ਹਨ। ਤਾਂ ਇਹ ਸਾਰੇ ਹੀ ਦੁੱਖਾਂ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤ ਦੇ ਅਨੁਸਾਰ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸਨ, ਕੀਰਤਨੀਏ ਕੀਰਤਨ ਕਰ ਰਹੇ ਸਨ। ਕਹਿੰਦੇ ਸਮਾਪਤੀ ਤੋਂ ਬਾਅਦ ਸਾਧ ਸੰਗਤ ਆਪੋ ਆਪਣੇ ਘਰ ਚਲੀ ਗਈ। ਇੱਕ ਕੀਰਤਨੀਆ ਉਹ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਨੂੰ ਬਾਬਾ ਜੀ ਦੇ ਨਾਲ ਮਿਲਾ ਦਿਓ। ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਤੁਹਾਨੂੰ ਕੋਈ ਕੀਰਤਨੀਆ ਮਿਲਣਾ ਚਾਹੁੰਦਾ ਹੈ? ਤੇ ਬਾਬਾ ਜੀ ਨੇ ਕਿਹਾ ਕਿ ਹਾਂ, ਉਹਨੂੰ ਅੰਦਰ ਭੇਜੋ। ਕਹਿੰਦੇ ਉਹ ਕੀਰਤਨੀਆ ਬਾਬਾ ਜੀ ਦੇ ਕੋਲ ਗਿਆ ਅਤੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੈ, ਮੇਰੀ ਪਤਨੀ ਬਿਮਾਰ ਰਹਿੰਦੀ ਹੈ। ਕਹਿੰਦੇ ਬਾਬਾ ਜੀ ਨੇ ਉਸ ਕੀਰਤਨੀਏ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭੋਲਿਆ ਹੋਵੇ ਗੁਰੂ ਦਾ ਸਿੱਖ, ਇਹ ਗੱਲ ਕਿੱਦਾਂ ਦੀ ਤੂੰ ਕਰ ਦਿੱਤੀ? ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਦੇ ਵਿੱਚ ਕੂੜੇ ਵਾਲੇ ਡੱਬੇ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਥਾਂ ਨਹੀਂ ਮਿਲਦੀ। ਜਿਹੜੀ ਗੱਲ ਤੂੰ ਕਹਿ ਰਿਹਾ ਹੈ ਕਿ ਤੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਭੂਤ ਪ੍ਰੇਤ ਦਾ ਸਾਇਆ ਹੈ, ਸਾਰੀ ਗੱਲਬਾਤ ਸਮਝਾਈ ਕਿ ਨਹੀਂ ਬਾਬਾ ਜੀ, ਮੈਂ ਸੱਚ ਕਹਿ ਰਿਹਾ ਹਾਂ, ਮੇਰੀ ਪਤਨੀ ਇੱਕਦਮ ਬਿਮਾਰ ਹੋ ਜਾਂਦੀ ਹੈ, ਇੰਝ ਲੱਗਦਾ ਹੈ ਜਿਵੇਂ ਉਸ ਨੂੰ ਕਿਸੇ ਚੀਜ਼ ਨੇ ਘੇਰ ਲਿਆ ਹੋਵੇ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਲਿਆ, ਤੇਰਾ ਨਿਤਨੇਮ ਕਿੰਨਾ ਹੈ? ਤਾਂ ਕਹਿੰਦੇ ਉਹ ਕੀਰਤਨੀਏ ਨੇ ਨੀਵੀਂ ਪਾ ਕੇ ਕਿਹਾ, ਬਾਬਾ ਜੀ, ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ, ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹੋਵੇਗੀ। ਤਾਂ ਕਹਿੰਦੇ ਉਹ ਕੀਰਤਨੀਆ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਉਹ ਬਾਣੀ ਪੜ੍ਹ ਲੈਂਦੀ ਹੈ, ਪਾਠ ਜ਼ਰੂਰ ਕਰ ਲੈਂਦੀ ਹੈ, ਪਰ ਕਦੇ-ਕਦੇ। ਪਰ ਬਾਬਾ ਜੀ, ਉਸ ਦਾ ਵੀ ਪੱਕਾ ਨੇਮ ਨਹੀਂ ਹੈ। ਕਹਿੰਦੇ ਬਾਬਾ ਜੀ ਕਹਿੰਦੇ ਕਿ ਅੰਮ੍ਰਿਤ ਵੇਲਾ ਸੰਭਾਲੋ ਅਤੇ ਅੰਮ੍ਰਿਤ ਵੇਲੇ ਨਾਮ ਜਪੋ। ਬਾਬਾ ਜੀ ਨੇ ਉਸ ਕੀਰਤਨੀਏ ਨੂੰ ਕਿਹਾ ਕਿ ਭਲਿਆ, ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰ ਤੇ ਪਤਨੀ ਨੂੰ ਵੀ ਉਠਾਉਣਾ ਹੈ, ਦੋਵੇਂ ਜਾਣੇ ਉੱਠ ਕੇ ਨਾਮ ਜਪਣਾ ਹੈ, ਤਾਂ ਦੇਖਣਾ ਸਭ ਕੁਝ ਠੀਕ ਹੋ ਜਾਵੇਗਾ। ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਦੂਰ ਹੋ ਜਾਣਗੇ। ਜੋ ਵੀ ਤੁਹਾਡੇ ਘਰ ਦੇ ਵਿੱਚ ਦੁੱਖ, ਦਲਿੱਦਰ, ਕਲੇਸ਼ ਹੈ, ਸਭ ਦੂਰ ਹੋ ਜਾਵੇਗਾ। ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਤਾਂ ਕਹਿੰਦੇ ਉਹ ਕੀਰਤਨੀਏ ਨੇ ਸੱਤ ਬਚਨ ਕਿਹਾ। ਬਾਬਾ ਜੀ ਨੇ ਇੱਕ ਗੱਲ ਹੋਰ ਸਮਝਾਈ। ਬਾਬਾ ਜੀ ਕਹਿਣ ਲੱਗੇ ਕਿ ਸਵੇਰੇ ਉੱਠ ਕੇ ਜਦੋਂ ਨਾਮ ਜਪਣਾ ਹੈ, gurbani ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਹੱਥ ਧੋ ਕੇ ਇਕੱਲੇ ਇਕੱਲੇ ਅੰਗ ਨੂੰ ਸਾਫ਼ ਕਰਨਾ ਹੈ। ਬਾਬਾ ਜੀ ਨੇ ਸਾਰੀ ਜੁਗਤੀ ਸਮਝਾਈ। ਇੱਕ ਸਾਫ਼ ਕੱਪੜਾ ਲੈ ਲੈਣਾ ਹੈ। ਇੱਕ ਸਾਫ਼ ਕੱਪੜੇ ਨੂੰ ਲੈ ਕੇ ਉਹਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਸੁਕਾ ਲੈਣਾ ਹੈ। ਉਸ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਅੰਗ ਸਾਫ਼ ਕਰਨੇ ਨੇ। ਫਿਰ ਉਹ ਕੱਪੜਾ ਇੱਕ ਪਾਣੀ ਦੇ ਵਿੱਚ ਡੁਬੋ ਲੈਣਾ ਹੈ, ਉਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ ਅਤੇ ਉਹ ਜਿਹੜਾ ਪਾਣੀ ਹੈ ਉਹ ਆਪਣੀ ਘਰਵਾਲੀ ਨੂੰ ਛਕਾਉਣਾ ਹੈ, ਤਾਂ ਦੇਖਣਾ ਉਹਦੇ ਤਨ ਮਨ ਦੇ ਰੋਗ ਦੂਰ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਨੇ ਉਸ ਕੀਰਤਨੀਏ ਨੂੰ ਸਮਝਾਇਆ ਕਿ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਇੱਕ ਵਾਰ ਆ ਰਹੇ ਸੀ। ਕਹਿੰਦੇ ਰਸਤੇ ਦੇ ਵਿੱਚ ਸਭ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਇੱਕਦਮ ਕਹਿੰਦੇ ਇੱਕ ਕੋਹੜੀ ਬੰਦਾ, ਜਿਹਦੇ ਸਰੀਰ ਨੂੰ ਕੋਹੜ ਦਾ ਰੋਗ ਲੱਗਾ ਸੀ, ਉਹ ਦਰਦ ਦੇ ਨਾਲ ਕੁਰਲਾ ਰਿਹਾ ਸੀ। ਬਾਬਾ ਜੀ ਦੇ ਸਾਹਮਣੇ ਆਇਆ ਅਤੇ ਆ ਕੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ, ਇਹ ਦੁੱਖ ਰੋਗ ਮੇਰਾ ਕੱਟ ਦਿਓ। ਅਤੇ ਅੱਠਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਆਪਣਾ ਰੁਮਾਲ ਜਿਹੜਾ ਉਹ ਮਲਮਲ ਦਾ ਹਰ ਵੇਲੇ ਆਪਣੇ ਹੱਥ ਵਿੱਚ ਰੱਖਦੇ ਸਨ, ਉਸ ਕੋਹੜੀ ਨੂੰ ਦੇ ਦਿੱਤਾ। ਕਹਿੰਦੇ ਉਸ ਰੁਮਾਲ ਨੇ ਗੁਰੂ ਸਾਹਿਬ ਦੇ ਅੰਗ ਦੇ ਨਾਲ ਛੋਹ ਪ੍ਰਾਪਤ ਕੀਤੀ ਸੀ। ਇਸ ਕਰਕੇ ਉਸ ਕੋਹੜੀ ਨੇ ਰੁਮਾਲ ਨੂੰ ਜਿੱਥੇ-ਜਿੱਥੇ ਵੀ ਲਾਇਆ, ਉਹਦਾ ਕੋਹੜ ਦਾ ਰੋਗ ਦੂਰ ਹੋ ਗਿਆ। ਇਸ ਕਰਕੇ ਇਹ ਜੁਗਤ ਆਪਾਂ ਵੀ ਅਪਣਾਉਣੀ ਹੈ। ਇੱਕ ਤਾਂ ਜਦੋਂ ਵੀ ਪਾਠ ਕਰਨਾ ਹੈ, ਕੋਲ ਜਲ ਰੱਖ ਲੈਣਾ ਹੈ।
ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਅੰਗ ਸਾਫ਼ ਕਰਨੇ ਨੇ। ਭਾਵੇਂ japji sahib ਜੀ ਦਾ ਪਾਠ ਕਰਦੇ ਹੋ, ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ। ਪਾਠ ਕਰਨ ਤੋਂ ਬਾਅਦ ਜਿਹੜਾ ਆਪਾਂ ਕੋਲ ਜਲ ਰੱਖਿਆ ਸੀ, ਉਸੇ ਹੀ ਜਲ ਦੇ ਵਿੱਚ ਉਸ ਕੱਪੜੇ ਨੂੰ ਡੁਬੋ ਕੇ ਨਿਚੋੜ ਲੈਣਾ ਹੈ। ਉਸ ਜਲ ਦੇ ਨਾਲ ਕਹਿੰਦੇ ਫਿਰ ਸਾਰੇ ਦੁੱਖ ਕੱਟੇ ਜਾਣਗੇ ਅਤੇ ਨਾਲ ਹੀ ਨਾਲ ਇਹਨਾਂ ਪੰਕਤੀਆਂ ਦਾ ਜਾਪ ਹਰ ਵੇਲੇ ਕਰਦੇ ਰਹਿਣਾ ਹੈ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਕਿ ਮਹਾਂਪੁਰਖਾਂ ਨੇ ਕਿੰਨੀ ਵਧੀਆ ਗੱਲ ਸਮਝਾਈ। ਸਾਨੂੰ ਵੀ ਸੰਗਤ ਜੀ ਇਸ ਜੁਗਤ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਭਾਵੇਂ ਕਈ ਲੋਕੀ ਪਾਠ ਕਰਦੇ ਸਮੇਂ ਕੋਲ ਜਲ ਰੱਖਣ ਲੱਗਿਆਂ ਕਿੰਤੂ ਪਰੰਤੂ ਕਰਦੇ ਹਨ, ਪਰ ਆਪਾਂ ਇਹ ਜੁਗਤ ਜ਼ਰੂਰ ਅਪਣਾਉਣੀ ਹੈ, ਕਿਉਂਕਿ ਕਮਾਈ ਵਾਲੇ ਮਹਾਂਪੁਰਖਾਂ ਨੇ ਜੁਗਤ ਸਾਨੂੰ ਸਮਝਾਈ ਹੈ, ਸਾਨੂੰ ਕਰਨ ਨੂੰ ਕਿਹਾ ਹੈ ਅਤੇ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਸਖਤ ਕਮਾਈਆਂ ਨੇ, ਸਖਤ ਘਾਲਣਾ ਨੇ। ਉਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ ਇੱਦਾਂ ਹੀ ਨਹੀਂ ਨਿਕਲ ਜਾਂਦੇ, ਉਹਨਾਂ ਦੇ ਪਿੱਛੇ ਵੀ ਕੋਈ ਕਾਰਨ ਹੁੰਦਾ ਹੈ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਰੱਖ ਕੇ ਮਹਾਂਪੁਰਖਾਂ ਦੀ ਦੱਸੀ ਹੋਈ ਇਹ ਜੁਗਤ ਆਪਾਂ ਵੀ ਆਪਣੇ ਘਰ ਦੇ ਵਿੱਚ ਅਪਣਾਈਏ ਤਾਂ ਸਾਡੇ ਵੀ ਘਰ ਦਾ ਸਾਰਾ ਆਲਸ ਦਲਿੱਦਰ ਦੂਰ ਹੋ ਜਾਵੇਗਾ ਅਤੇ ਮਨ ਦੇ ਵਿੱਚ ਕਦੇ ਵੀ ਇਹ ਵਹਿਮ ਨਹੀਂ ਲੈ ਕੇ ਆਉਣਾ ਕਿ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ। ਜੇਕਰ ਸਾਡੇ ਘਰ ਦੇ ਵਿੱਚ ਕੋਈ ਵੀ ਜੇ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਨਾਮ ਜਪ ਰਿਹਾ ਹੈ, ਤਾਂ ਇੱਦਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਆਸ-ਪਾਸ ਵੀ ਭਟਕ ਨਹੀਂ ਸਕਦੀਆਂ। ਕੋਸ਼ਿਸ਼ ਕਰੋ ਕਿ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ gurbani ਦਾ ਪਾਠ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।